ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ Pendu Ghuman vlog ਦੇ ਵਿੱਚ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਹੋਵੋਗੇ। ਕਰਦੇ ਹਾਂ ਜੀ ਆਪਣੇ ਅੱਜ ਇੱਕ ਹੋਰ ਨਵੇਂ ਬਲੌਗ ਦੀ ਸ਼ੁਰੂਆਤ। ਤੇ ਟਾਈਮ ਹੋ ਗਿਆ ਸੀ 5:45। ਸਬਜ਼ੀ ਬਣਾ ਲਈ ਸੀ ਮੈਂ, ਆਟਾ ਉਟਾ ਵੀ ਗੁੰਨ ਕੇ ਰੱਖ ਲਿਆ। ਰੋਟੀ ਮੈਂ ਕਿਹਾ ਚਲੋ ਹਜੇ ਲੇਟ ਬਣਾਵਾਂਗੇ, ਹਜੇ ਕੰਮਕਾਰ ਕਰਨੇ ਸੀਗੇ, ਡੰਗਰਾਂ ਦਾ ਕੰਮ ਰਹਿੰਦਾ ਸੀ ਹਜੇ। ਸਰਦਾਰ ਸਾਹਿਬ ਲੱਗੇ ਹੋਏ ਨੇ ਕੱਖ ਪਾਉਣ, ਫਿਰ ਧਾਰਾਂ ਧੂਰਾਂ ਕੱਢਣਗੇ ਹਨਾ। ਤੇ ਮੈਂ ਸੋਚਿਆ ਵੀ ਚਲੋ ਇੰਨੇ ਆਪਾਂ ਬਲੌਗ ਬਣਾ ਲਈਏ। ਉਮੀਦ ਕਰਦੇ ਹਾਂ ਤੁਹਾਨੂੰ ਸਾਡੇ ਬਲੌਗ ਪਸੰਦ ਆ ਰਹੇ ਹੋਣਗੇ ਤੇ ਸਾਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਤੇ ਸਬਸਕ੍ਰਾਈਬ ਕਰਕੇ ਤੁਸੀਂ ਸਾਡੀ ਹੌਸਲਾ ਅਫਜ਼ਾਈ ਕਰਦੇ ਰਹੋ। ਮਨਮੀਤ ਕਰ ਰਿਹਾ ਸੀ ਆਪਣਾ ਸਕੂਲ ਦਾ ਹੋਮਵਰਕ ਹਿੰਦੀ ਦਾ। ਕਿੰਨਾ ਕੁ ਰਹਿ ਗਿਆ ਪੁੱਤ?
ਬਸ ਪੰਜਵੇਂ ਕੁਐਸਚਨ ਤੇ ਆ, ਬਸ ਆਨਸਰ ਲਿਖੂੰਗਾ।
ਅੱਛਾ, ਠੀਕ ਹੈ। ਟਾਈਮਰ ਲਾ ਰੱਖਿਆ ਤੁਸੀਂ ਨੇ?
ਹਾਂਜੀ।
ਅੱਛਾ, ਵੀ ਇੰਨੇ ਟਾਈਮ 'ਚ ਕੰਪਲੀਟ ਕਰਨਾ ਹੈ। ਠੀਕ ਹੈ।
ਈਜ਼ੀ ਆ ਬਾਹਲਾ ਟਾਈਮਰ, 1 ਮਿੰਟ ਚ ਹੋ ਜੂ, 1 ਸੈਕਿੰਡ ਚ ਥੋੜਾ ਟਾਈਮ ਹੁੰਦਾ।
ਅੱਛਾ, ਰਾਈਟਿੰਗ ਸੋਹਣੀ ਕਰੋ।
ਹੁੰਦੀ ਹੁੰਦੀ ਰਹਿ ਗਈ, ਪਰ ਕਲੱਚ ਮੈਂ ਤਾਂ ਨਹੀਂ ਹੁੰਦੀ।
ਫਿਰ ਦੂਸਰੀ ਯੂਜ਼ ਕਰ ਲਓ।
ਦੂਸਰੀ ਮੈਨੂੰ ਵਧੀਆ ਲੱਗਦੀ।
ਅੱਛਾ, ਡੇਜ਼ੀ ਪਈ ਹੈ ਜੀ ਸਾਡੀ ਸੁੱਤੀ, ਦੇਖੋ ਦੁੱਧ ਪੀ ਕੇ ਫੇਰ ਸੌਂ ਗਈ। ਪਹਿਲਾਂ ਮਨਮੀਤ ਨਾਲ ਖੇਡ ਰਹੀ ਸੀ, ਫੇਰ ਸੌਂ ਗਈ। ਹੋਮਵਰਕ ਕਰਕੇ ਪੁੱਤ ਡੇਜ਼ੀ ਨੂੰ ਥੋੜਾ ਜਿਹਾ ਹੋਰ ਖੜਿਆ ਲਿਓ ਹਨਾ।
ਸੁੱਤੀ ਪਈ ਹੈ, ਕਦੋਂ ਉੱਠੇਗੀ ਉਦੋਂ ਖਾ ਲੂੰਗਾ।
ਓਕੇ, ਠੀਕ ਹੈ।
ਬਾਹਰ ਹੀ ਹੂੰ ਮੈਂ।
ਬਾਹਰ ਹੀ ਆਉਂਗੇ?
ਪੱਖਾ ਇੱਕ ਨੰਬਰ ਤੇ ਕਰ ਦਿਓ।
ਪੱਖਾ ਇੱਕ ਨੰਬਰ ਤੇ? ਇੰਨੀ ਗਰਮੀ ਲੱਗਦੀ ਹੈ ਤੁਹਾਨੂੰ?
ਕਲਾਸ 'ਚ ਤਾਂ ਅਸੀਂ ਪੱਖਾ ਲਾ ਨਹੀਂ ਸਕਦੇ।
ਕਿਉਂ?
ਮੈਮ ਕਹਿੰਦੇ ਪੱਖਾ ਨੀ ਲਾਇਆ ਕਰੋ।
ਫਿਰ ਬਿਮਾਰ ਹੋ ਜਾਓਗੇ ਨਾ, ਹਜੇ ਮੌਸਮ ਨਹੀਂ ਹੈਗਾ ਇੰਨਾ ਗਰਮੀ ਵਾਲਾ। ਲਾ ਦਿੰਦੀ ਹਾਂ। ਸਰਦਾਰ ਸਾਹਿਬ ਲੱਗ ਗਏ ਨੇ ਧਾਰਾਂ ਕੱਢਣ। ਕਹਿ ਦੂ ਕੋਈ ਵੀ ਨਵਾਈਆਂ ਹੋਈਆਂ ਨੇ, ਲੈ ਕੱਲ ਨਵਾਈਆਂ ਨੇ ਹਜੇ, ਬਹੁਤ ਲਿਬੜਦੀਆਂ ਨੇ। ਮਨਮੀਤ ਨੇ ਕੱਢਤੇ ਸੀ ਮੁਰਗੇ ਬਾਹਰ। ਮੈਂ ਆਖਿਆ ਚੱਲ ਹੋਰ ਪਾ ਦੇ ਦਾਣੇ ਥੋੜੇ ਜਿਹੇ ਹਨਾ, ਰੱਜ ਕੇ ਖਾ ਲੈਣਗੇ।
ਇਹਨਾਂ ਦੇ ਮੂਹਰੇ ਕਿੰਨੇ ਮਰਜ਼ੀ ਦਾਣੇ ਪਾ ਦੇ, ਪਰ ਇਹਨਾਂ ਨੇ ਜਾਣਾ ਉੱਥੇ ਹੀ ਹੈ ਕੱਖਾਂ ਤੇ। ਉੱਥੇ ਹੀ ਫਿਰਨਗੇ ਇਹ ਕੱਖਾਂ ਦੇ ਉੱਤੇ ਹੀ, ਦਾਣੇ ਨਹੀਂ ਖਾਂਦੇ। ਹੁਣ ਮਨਮੀਤ ਪਾਊ, ਫੇਰ ਦੇਖਦੇ ਹਾਂ ਕਿਵੇਂ ਭੱਜਦੇ ਨੇ। ਕੰਮ ਡਨ ਹੋ ਗਿਆ ਸਾਰਾ?
ਹਾਂਜੀ।
ਲਰਨ ਕਰਨੇ?
ਨਾ, ਆਉਂਦੇ ਨੇ, ਈਜ਼ੀ ਨੇ। ਮੈਂ ਤੇ ਟੇਬਲ ਦੱਸੇ ਨੇ ਬਸ, ਟੇਬਲ ਤਾਂ ਆਉਂਦੇ ਨੇ ਮੈਨੂੰ।
ਸਰਦਾਰ ਸਾਹਿਬ ਕਹਿੰਦੇ ਮੈਂ ਨਹਾਉਣਾ। ਚੱਲ ਅੰਦਰ ਲੰਚ ਟਾਈਮ ਲਾਉਣਾ।
ਮੰਮਾ, ਮੰਮਾ, ਅੱਗੇ ਹੁੰਦਾ ਅੰਗੂਰਾਂ ਦੀ ਬੇਲ ਲੱਗ ਰਹੀ ਹੈ ਨਾ, ਆਪਾਂ ਉੱਪਰ ਦੇਖਿਆ ਇਹ ਗੁੱਛੇ ਲੱਗ ਰਹੇ ਨੇ ਅੰਗੂਰਾਂ ਦੇ।
ਹਾਂ, ਲੱਗ ਰਹੇ ਨੇ। ਚੱਲ ਚੱਲੀਏ। ਦੇਖੇ ਸੀ ਮੈਂ, ਪਰ ਤੇਲਾ ਜਿਹਾ ਪੈਣ ਲੱਗ ਰਿਹਾ ਵੀ ਕਾਲਾ ਕਾਲਾ ਜਿਹਾ।
ਹੋਣਗੇ, ਫਿਰ ਆਪਾਂ ਤਾਰ ਲਾਂਗੇ।
ਐ ਨਹੀਂ ਉਤਰਦੇ ਨਾ, ਦਵਾਈ ਲਿਆਉਣੀ ਸੀ, ਭੁੱਲ ਗਏ। ਉਹ ਨਿਕਲ ਗਈ ਸੀਗੀ, ਦਿਮਾਗ ਚੋਂ ਨਿਕਲ ਗਿਆ।
ਮੈਨੂੰ ਵੀ ਪਤਾ ਨਹੀਂ, ਮੈਂ ਵੀ ਭੁੱਲ ਗਿਆ ਸੀ।
ਤਾਂ ਵਧੀਆ ਫੁੱਟਿਆ ਹੀ ਆਪਣੀ।
ਹਾਂ ਮੰਮਾ, ਮੰਮਾ, ਪਹਿਲਾਂ ਸੁੱਕੀ ਪੈ ਗਈ ਨਾ ਪੂਰਾ ਪੇੜ।
ਪੇੜ ਨਹੀਂ, ਬੇਲ ਹੁੰਦੀ ਆ।
ਬੇਲ ਹੁਣ ਕਿੰਨੇ
ਹਾਂ, ਮੈਨੂੰ ਤਾਂ ਅੰਗੂਰਾਂ ਦੇ ਗੁੱਛੇ ਹੀ ਲੱਗਦੇ ਨੇ ਆਹ।
ਕਿੰਨੇ ਛੋਟੇ ਛੋਟੇ ਵੱਡੇ ਹੋ ਜਾਣਗੇ ਪਹਿਲਾਂ, ਬਾਅਦ ਚੋਂ।
ਆਹ ਪਤਾ ਨਹੀਂ ਕੀ ਤੇਲਾ ਹੀ ਲੱਗਦਾ ਵੀ ਤੇਲਾ ਹੀ ਪੈ ਰਿਹਾ ਹੁੰਦਾ।
ਮੰਮਾ, ਮੌਸਮ ਦੇਖੋ ਕਿੰਨਾ ਸੋਹਣਾ ਹੋ ਰਿਹਾ।
ਸੂਰਜ ਢਲ ਰਿਹਾ ਪੁੱਤ, ਤਾਂ ਲੱਗਦਾ। ਗੁਰਦੁਆਰਾ ਤੇ ਢਲਦਾ ਸੂਰਜ, ਕਿੰਨਾ ਸੋਹਣਾ ਨਜ਼ਾਰਾ ਹੈ, ਹਨਾ?
ਸੋਹਣਾ ਲੱਗਦਾ ਨਾ ਗੁਰਦੁਆਰਾ ਢਲਦਾ ਸੂਰਜ।
ਸੂਰਜ ਨਾਲ ਤਾਂ ਬਾਹਲੀ ਸੋਹਣਾ। ਚਲੋ ਹੁਣ ਬਾਬਾ ਵੀ ਬੋਲਣ ਲੱਗ ਗਿਆ, ਤੇ ਹੁਣ ਆਪਾਂ ਰੋਟੀ ਪਾਣੀ ਬਣਾ ਲਈਏ, ਹਨਾ? ਨੀਚੇ ਚੱਲੀਏ, ਧਾਰਾਂ ਵੀ ਕੱਢ ਲਿਆਉਣੀਆਂ, ਵਗੈਰਾ ਗਰਮ ਕਰ ਲਈਏ।
ਮੈਂ ਹੁਣੀ ਥੱਲੇ ਗਿਆ ਸੀ, ਧਾਰਾਂ ਕੱਢ ਲਈ ਸੀ।
ਕੱਢ ਲਈ?
ਅੰਦਰ ਵਗ ਗਏ ਸੀ, ਅੰਦਰ ਨੇ ਹਜੇ।
ਚਲੋ, ਚੱਲੀਏ।
ਓਕੇ।
ਜਾਏ ਤਾਂ ਡੇਜ਼ੀ ਵੀ ਉੱਠ ਗਈ। ਮਨਮੀਤ ਕਹਿੰਦਾ ਹੁਣ ਮੈਂ ਥੋੜਾ ਟਾਈਮ ਨਾ ਖੇਡੂੰਗਾ। ਬਾਹਰ ਬੈਠ ਕੇ ਖੜਾ ਲਾ।
ਮੰਜੇ ਬੈਠ ਕੇ।
ਸਾਰਾ ਦਿਨ, ਹਾਂ, ਮੰਜੇ ਤੇ ਬੈਠ ਕੇ, ਸਾਰਾ ਦਿਨ ਅੰਦਰ ਬੈਠੇ ਬੋਰ ਹੋ ਜਾਂਦੀ ਹੈ ਵਿਚਾਰੀ। ਮੈਂ ਮਨਮੀਤ ਲਵੇ ਤਾਂ ਉਹਦੀ ਗੋਦੀ 'ਚ ਵੜ ਕੇ ਬਹਿ ਜੂਗੀ ਟੀਚਰ। ਡੇਜ਼ੀ, ਡੇਜ਼ੀ।
ਮੈਂ ਚੱਟੀ ਹਾਂ।
ਕਿਵੇਂ ਚੜ੍ਹਦੀ ਆ ਉੱਪਰ ਦੇਖੋ। 10 ਮਿੰਟ ਬਾਹਰ ਖੜਾ ਕੇ ਹੁਣ ਆਹ ਫੋਨ ਲੈ ਕੇ ਕਿਵੇਂ ਫੋਨ ਦੇਖ ਰਿਹਾ, ਨਾਲੇ ਹੁਣ ਨਾਲ ਹੀ ਪਿਆ ਡੇਜ਼ੀ ਨੂੰ। ਬਸ 10 ਮਿੰਟ ਬਾਹਰ ਖੜਾ ਹੁੰਦਾ ਚਾਅ ਸੀ, ਬਸ ਫੋਨ ਬਿਨਾਂ ਨਹੀਂ ਸਰਨਾ, ਹਨਾ?
ਚੱਟੀ ਜਾਂਦੀ। ਇੱਥੇ ਬੈਠ ਕੇ ਤੇਰੀ।
ਫੋਨ ਬਿਨਾਂ ਨਹੀਂ ਸਰਦਾ ਕਹਿੰਦਾ। ਮੈਂ ਬਣਾਉਣ ਲੱਗ ਗਈ ਸੀ ਰੋਟੀ। ਅੱਜ ਕੱਲ੍ਹ ਮੌਸਮ ਐਵੇਂ ਦਾ ਹੋਇਆ ਪਿਆ ਵੀ ਨਾ ਤਾਂ ਕੁਝ ਖਾਣ ਪੀਣ ਨੂੰ ਜੀ ਕਰਦਾ ਹੈ ਨਾ, ਚੱਜ ਨਾਲ ਰੋਟੀ ਪਾਣੀ ਜਾਂ ਵਧੀਆ ਨਹੀਂ ਲੱਗਦਾ ਹੈਗਾ, ਸਵਾਦ ਜਿਹਾ ਘੱਟ ਲੱਗਦਾ। ਤੇ ਨਾ ਹੀ ਸਬਜ਼ੀਆਂ ਵਧੀਆ ਲੱਗਦੀਆਂ ਨੇਗੀਆਂ, ਗੋਭੀ ਗਾਜਰਾਂ ਘੱਟੇ ਵਧੀਆ ਲੱਗਦੀਆਂ ਨੇਗੀਆਂ। ਮੌਸਮ ਬਦਲ ਰਿਹਾ, ਸ਼ਾਇਦ ਤਾਂ ਕਰਕੇ ਵੀ ਹੋ ਸਕਦਾ ਹੈ ਨਾ। ਤੇ ਹਵਾ ਜੀ ਚੱਲੀ ਜਾਂਦੀ ਹੈ, ਹੱਡ ਭੰਨਣੀ ਜੀ ਹੋਈ ਰਹਿੰਦੀ ਹੈ, ਸੁਸਤੀ ਜੀ ਆਈ ਜਾਂਦੀ ਹੈ, ਸਾਰਾ ਦਿਨ ਬੋਰ ਜੇ ਹੋਏ ਰਹਿਣੇ ਆਂਗੇ। ਮੌਸਮ ਸਵੇਰੇ ਸ਼ਾਮ ਠੰਡ ਹੁੰਦੀ ਹੈ ਤੇ ਦੁਪਹਿਰੇ ਐਂ ਲੱਗਦਾ ਵੀ ਫੁੱਲ ਗਰਮੀ ਆ ਗਈ, ਇੰਨੀ ਗਰਮੀ ਹੋ ਜਾਂਦੀ ਹੈ ਦਿਨ ਦੇ ਵਿੱਚ। ਇੱਕ ਆਹ ਮੱਛਰੀ ਜੀ ਬਹੁਤ ਜ਼ਿਆਦਾ ਹੋਈ ਪਈ ਹੈ, ਗੰਦੀ ਜੀ, ਭੁੰਡੀ ਜੀ। ਇਹਨੇ ਜਦੋਂ ਆਪਾਂ ਕਿਤੇ ਜਾਂਦੇ ਆਉਂਦੇ ਹਾਂ, ਇਹ ਉਦੋਂ ਅੱਖਾਂ 'ਚ ਵੱਜਦੀ ਰਹਿੰਦੀ ਹੈ। ਫਿਰ ਡੰਗਰਾਂ ਨੂੰ ਵੀ ਬਹੁਤ ਤੰਗ ਕਰ ਰੱਖਿਆ ਇਹ ਮੱਛਰੀ ਜੀ ਨੇ ਤਾਂ। ਰੋਟੀ ਮੈਂ ਬਣਾ ਲਈ, ਹੁਣ ਮੈਂ ਚੱਲ ਦੁੱਧ ਗਰਮ ਕਰ ਲਾਂ। ਦੁੱਧ ਵੀ ਗਰਮ ਕਰ ਲਿਆ ਮੈਂ। ਮਨਮੀਤ ਨੂੰ ਪੁੱਛਦੇ ਹਾਂ ਵੀ ਰੋਟੀ ਜੇ ਖਾਣੀ ਆ, ਫਿਰ ਉਹਨੂੰ ਦਿੰਦੇ ਹਾਂ ਪਾ ਕੇ। ਰੋਟੀ ਲਿਆਦਾ ਪੁੱਤ? ਠੀਕ ਹੈ। ਚਟਨੀ ਖਾਣੀ ਹੈ ਨਾਲ?
ਖਾਊਂਗਾ ਨਾਲ।
ਖਾ ਲਓਗੇ ਜਾਂ ਅਸੀਂ ਸਾਰਿਆਂ ਨੇ ਜੀ ਰੋਟੀ ਪਾਣੀ ਖਾ ਲਿਆ, ਮਨਮੀਤ ਨੂੰ ਵੀ ਦੇਤੀ ਸੀ ਮੈਂ ਰੋਟੀ। ਤੇ ਇੱਥੇ ਹੀ ਕਰਦੇ ਹਾਂ ਜੀ ਆਪਣੇ ਅੱਜ ਦੇ vlog the and. ਹੁਣ ਮੇਰੇ ਥੋੜੇ ਜਿਹੇ ਕੱਪੜੇ ਸਾਂਭਣ ਵਾਲੇ ਪਏ ਸੀਗੇ, ਮੈਂ ਕਿਹਾ ਚਲੋ ਕੱਪੜੇ ਵਗੈਰਾ ਸਾਂਭ ਲਈਏ। ਧੰਨਵਾਦ ਤੁਹਾਡਾ ਸਾਡੇ ਨਾਲ ਜੁੜੇ ਰਹਿਣ ਲਈ ਜੀ।